ਯੋ ਚੈਰ ਆਮ ਹੇਰ ਫੋਰ ਮੋਸਟ ਐਕਸਪੈਂਸਿਵ ਕਾਫੀ ਆਫ ਲੌਨ ਡੌਨ ਲਾ ਵੇ ਮੈਨੂੰ ਮੈਨੂੰ ਦੇ ਲਾ ਵੇ ਜਪਾਨ ਟਪੀਕਾ ਕਾਫੀ ਅੱਜ ਮੈਂ ਪੀਣੀ ਆ ਇਹ ਹੈ ਥੋੜੀ ਭਾਏ ਨੂੰ 265 ਪਾਉਂਦੀ ਆ ਇਹ ਤਾਂ ਇੰਡੀਆ ਦਾ 31000 ਬਣ ਗਿਆ ਨਾ ਇੰਨੇ ਚ ਤਾਂ ਮੈਂ ਵਿਆਹ ਦੇਖ ਲੈਣਾ ਸੀ ਇੰਡੀਆ ਲਾ ਵੇ ਗੁੱਡੀ ਚੰਗੀ ਤਰਾ ਸ਼ੇਕ ਕਰੀ 31000 ਰੁਪਿਆ ਲਾਇਆ ਮੈਂ ਓ ਕੋਈ ਨਾਲ ਲੱਡੂ ਜਲੇਬੀਆਂ ਵਦਾਣਾ ਪੁੱਜਿਆ ਵੀ ਚੱਕ ਲਿਓ ਪੈਸੇ ਬਹੁਤ ਲੈ ਲਿਆ ਆ ਫੂਫੀ 31000 ਦੀ ਕੂਪੀ ਲੈ ਆਈ ਹੈ ਅੱਛਾ ਅੰਨਾ ਪੈਸਾ ਲੈ ਕੇ ਵੀ ਸਾਹ ਨਹੀਂ ਨਾਪ ਤੋਲ ਕੇ ਕਾਫੀ ਪਾ ਰਹੇ ਨੇ ਟੂ मिक्स टू विथ सम अदर बेस ओके सो दिस इज प्योर या प्योर वाओ मैं कुछ प्योर पीने जा रहे हां 31000 ਦੇ ਹਿਸਾਬ ਨਾਲ ਕਿਤਨੀ ਦਾ ਸਰਾਖ ਤੇ ਥੋੜਾ ਵੱਡਾ ਚਾਹੀਦਾ ਸੀ ਨਾ ਪੈਸੇ ਚੋ ਰਹੇ ਨੇ ਭਾਈ 5000 10000 15000 ਵੀ ਯਾ ਤੀ ਯਾਰ ਅੱਜ ਮੈਂ ਰੋਟੀ ਨਹੀਂ ਖਾਣੀ ਅੱਜ ਬੇਈ ਹੀ ਨਹੀਂ ਦੱਸ ਪੈਸੇ ਦੇ ਹਿਸਾਬ ਨਾਲ ਕੱਪ ਪਤਲਾ ਨਹੀਂ ਲੱਗ ਰਿਹਾ ਅੰਨਾ ਪਾ ਧਿਆਨ ਨਾ ਪਾ ਕੇ ਤੇ ਬਾਹਰ ਨਾਲ ਸੈਟ ਦੀ ਬੜੀ ਮਹਿੰਗੀ ਕੌਫੀ ਹੈ ਮੇਰੇ ਵੀਰ ਸ਼ੇਰਸ ਬ੍ਰੋ ਜਪਾਨ ਤੋਂ ਇੱਕ ਇੱਕ ਘੋਟੇ ਦਾ 7-7000 ਦਾ ਮੇਰੇ ਵੀਰ ਪੀ ਕੇ ਦੇਖ ਤਾਂ ਮਜ਼ਾ ਆ ਰਿਹਾ ਮਜ਼ਾ ਆ ਰਿਹਾ ਹਲਕਾ ਹਲਕਾ ਤੇ ਆ ਰਿਹਾ ਨਹੀਂ ਮੈਂ ਕੁਝ ਅਲੱਗ ਫੀਲ ਕਰਾਂ ਹੈ ਵਾਹ ਪਰ ਇਹ ਤਾਂ ਪਿੱਕੀ ਹੋ ਗਈ ਇਹ ਤਾਂ ਇੱਕ ਬੜਾ ਤੰ ਕਰਦੀ ਏ ਇਹਨਾਂ ਨੂੰ ਪਤਾ ਨਹੀਂ ਹੁੰਦਾ ਜਪਾ ਰਣਾ ਵਿੱਚ ਇੱਕ ਬੜਾ ਤੰ ਵੀ ਕਰਦੀ ਲਾ ਵੇ 11 11000 ਦੇ ਅਸੀਂ ਤਿੰਨ ਘੁੱਟ ਕਰ ਬੈਠੇ ਆ ਜੇ ਸਾਨੂੰ ਨਹੀਂ ਵੀ ਮਜ਼ਾ ਆ ਰਿਹਾ ਤਾਂ ਅਸੀਂ ਮਜ਼ਾ ਲੈ ਕੇ ਛੱਡਾਂਗੇ ਮਜ਼ੇ ਲਓ ਲਓ ਜੀ ਫੈਨ ਮਿਲ ਗਏ ਨੇ ਫੈਨ ਕਾਦੇ ਮਿਲ ਗਏ ਨੇ ਰੱਬ ਮਿਲ ਗਏ ਨੇ ਯੋ ਚੈਟ ਆਮ ਹੈਰ ਫੋਰ ਮੋਸਟ ਐਕਸਪੈਂਸਿਵ ਗਲਫੀ ਆਫ ਲੋਨ ਡੌਨ ਲਾ ਵੇ ਮੈਨੂੰ ਮੈਨੂੰ ਦੇ ਲਾ ਵੇ ਜਪਾਨ ਟਪੀਕਾ ਕਾਫੀ ਅਜ ਮੈਂ ਪੀਣੀ ਆ ਇਹ ਹੈ ਥੋੜੀ ਭਾਏ ਨੂੰ 265 ਪਾਉਣ ਦੀ ਆ ਇਹ ਤਾਂ ਇੰਡੀਆ ਦਾ 31000 ਬਣ ਗਿਆ ਨਾ ਇਨੀ ਜੀ ਤਾਂ ਮੈਂ ਵਿਆਹ ਦੇਖ ਲੈਣਾ ਸੀ ਇੰਡੀਆ ਲਾ ਵੇ ਗੁੱਡੀ ਚੰਗੀ ਤਰਾ ਸ਼ੇਕ ਕਰੀ 31000 ਰੁਪਿਆ ਲਾਇਆ ਮੈਂ ਉਹ ਕੋਈ ਨਾਲ ਲੱਡੂ ਜਲੇਬੀਆਂ ਬਦਾਨਾ ਪੁੱਜਿਆ ਵੀ ਚੱਕ ਲਿਓ ਪੈਸੇ ਬਹੁਤ ਲੈ ਲਿਆ ਆ ਫੂਫੀ 31000 ਦੀ ਕੂਪੀ ਲੈ ਆਈ ਹੈ ਅੱਛਾ ਅੰਨਾ ਪੈਸਾ ਲੈ ਕੇ ਵੀ ਸਾਹ ਨਹੀਂ ਨਾਪ ਤੋਲ ਕੇ ਕਾਫੀ ਪਾ ਰਹੇ ਨੇ ਟੂ ਐਕਸਕਲ mixed with some other things okay so, so this is, that, is pure yeah pure wow ਮੈਂ ਕੁਝ ਪਿਓਰ ਪੀਣ ਜਾ ਰਿਹਾ 31000 ਦੇ ਹਿਸਾਬ ਨਾਲ ਕਿਤਨੀ ਦਾ ਸਰਾਖ ਤੇ ਥੋੜਾ ਵੱਡਾ ਚਾਹੀਦਾ ਸੀ ਨਾ ਪੈਸੇ ਚੋ ਰਹੇ ਨੇ ਭਾਈ 5000 10000 15000 20000 30000 ਯਾਰ ਅੱਜ ਮੈਂ ਰੋਟੀ ਨਹੀਂ ਖਾਣੀ ਅੱਜ ਬੇਈ ਹੀ ਖਾਣੀ ਬਸ ਪੈਸੇ ਦੇ ਹਿਸਾਬ ਨਾਲ ਕੱਪ ਪਤਲਾ ਨਹੀਂ ਲੱਗ ਰਿਹਾ ਅੰਨਾ ਪਾ ਧਿਆਨ ਨਾ ਪਾ ਕੇ ਤੇ ਬਾਹਰ ਦਾ ਸੈਟ ਦੀ ਬੜੀ ਮਹਿੰਗੀ ਕੌਫੀ ਹੈ ਮੇਰੇ ਵੀਰ ਸ਼ੇਰਸ ਬ੍ਰੋ ਜਪਾਨ ਤੋਂ ਇੱਕ ਇੱਕ ਘੋਟ ਦਾ 7-7000 ਦਾ ਮੇਰੇ ਵੀਰ ਪੀ ਕੇ ਦੇਖ ਤਾਂ ਮਜ਼ਾ ਆ ਰਿਹਾ ਮਜ਼ਾ ਆ ਰਿਹਾ ਹਲਕਾ ਹਲਕਾ ਤੇ ਆ ਰਿਹਾ ਨਹੀਂ ਮੈਂ ਕੁਝ ਅਲੱਗ ਫੀਲ ਕਰਾਂ ਹੈ ਵਾਹ ਵਰਡਵਾਇਸ ਤੇ ਪਕੀ 커피 ਇਹਦਾ ਇੱਕ ਬੜਾ ਤਿੱਧ ਕਰਦੀ ਏ ਇਹਨਾਂ ਨੂੰ ਪਤਾ ਨਹੀਂ ਹੁੰਦਾ ਜਪਾ ਰਣਾਂ ਨੂੰ ਸੀ ਇੱਕ ਬੜਾ ਤੰਨ ਵੀ ਕਰਦੀ ਲਾ ਵੇ 11 11000 ਦੇ ਅਸੀਂ ਤਿੰਨ ਘੁੱਟ ਕਰ ਬੈਠੇ ਆ ਜੇ ਸਾਨੂੰ ਨਹੀਂ ਵੀ ਮਜ਼ਾ ਆ ਰਿਹਾ ਤਾਂ ਅਸੀਂ ਮਜ਼ਾ ਲੈ ਕੇ ਛੱਡਾਂਗੇ ਮਜ਼ੇ ਲਓ ਲਓ ਜੀ ਫੈਨ ਮਿਲ ਗਏ ਨੇ ਫੈਨ ਕਾਦੇ ਮਿਲ ਗਏ ਨੇ ਰੱਬ ਮਿਲ ਗਏ ਨੇ ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ YouTube ਚੈਨਲ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ